ਕੀ ਰੋਡ ਬਣਾਇਆ ਉਹ ਤਾਂ ਗੁਰਦੀਪ ਹੋਣਾਂ ਨੇ ਆ ਭੱਜਿਆ ਕਰਨਾ। ਆ ਜਾਂਦੀ ਹੈ ਗੁਰਦੀਪ। ਆਏ ਓਏ ਆਏ ਓਏ, ਨਿੱਕੀ ਜੀ ਲਾਤੀ ਓਏ।
ਚੱਲ।
ਪੋਚਾ ਲੈ ਕੇ ਜਾਂਦੀ ਹੋਈ ਸਾਡੀ ਪੋਚੇ ਵਾਲੀ। ਓ ਮਾਈ ਗॉड, ਐ ਨਹੀਂ ਕਹਿਣਾ ਕਿਸੇ ਨੇ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਤੇ ਠੀਕ ਠਾਕ ਹੋਵੋਗੇ ਤੁਸੀਂ ਸਾਰੇ, ਵਧੀਆ ਜੀ। ਜਿੱਦਾਂ ਕਿ ਬਾਬੇ ਦੀ ਮਿਹਰ ਨਾਲ ਜੀ ਇੱਕ ਕਮਰਾ ਆਪਣਾ ਫੁੱਲ ਰੈਡੀ ਹੋ ਚੁੱਕਾ ਜੀ, ਜਿਹਦੇ ਵਿੱਚ ਗਲਾਸ ਵੀ ਲੱਗ ਚੁੱਕਾ। ਕੱਲ ਗਲਾਸ ਮੁੰਡੇ ਲਾ ਗਏ ਆ ਤੇ ਅੱਜ ਉਹ ਕਮਰਾ ਸਾਫ਼ ਕਰਕੇ ਦੋ ਕਮਰਿਆਂ ਦੋ ਕਮਰੇ ਸਾਫ਼ ਕਰਕੇ ਦੋ ਰੈਡੀ ਆ। ਮਤਲਬ ਇੱਕ 'ਚ ਅਲਮਾਰੀਆਂ ਰੱਖ ਦੇਣੀਆਂ, ਇੱਕ 'ਚ ਕੱਪੜੇ ਰੱਖਣੇ ਤੇ ਆਹ ਕਮਰਾ ਢਾਉਣ ਦੀ ਤਿਆਰੀ ਹੋ ਚੁੱਕੀ ਆ ਸ਼ੁਰੂ। ਨਾਲ ਮੋਟਾ ਜੀ ਵੀ ਆ ਚੁੱਕੀ।
ਕਿਵੇਂ
ਕਾਹਦੀ ਢਾਉਣਾ ਤੇ ਹੈਗਾ ਹੀ ਆ, ਹੁਣ ਵਿਆਹ ਆ ਗਿਆ ਸਨੋਵਰ ਦਾ।
ਲੈ ਕਮਲਿਆ, ਰਾਹ ਫੇਰ ਹੀ ਅਠਾਰਾਂ ਵੀਹ ਫੁੱਟ ਚੌੜਾ ਆਊਗਾ ਇਧਰੋਂ ਐ ਐਂਟਰੈਂਸ ਪੋਰਸ਼ਨ, ਫੇਰ ਹੀ ਬਾਂਸ ਦੀ ਅਸੀਂ ਵਾਲ ਬਣਾਵਾਂਗੇ ਵਧੀਆ ਜੀ।
ਹਾਂ, ਇਹਨੂੰ ਕੀ ਪਤਾ।
ਜਿਹੜੀ ਕਮਲੀਏ ਵੇਖੀ ਗੱਗੂ, ਜਦੋਂ ਇੱਥੇ ਲੰਮਾ ਰੋਡ ਬਣਾਇਆ ਨਾ, ਏ ਉਹ ਰੋਡ ਇਧਰ ਦੇਖੀ ਰੋਡ ਬਣਾਇਆ, ਉਹ ਤਾਂ ਗੁਰਦੀਪ ਹੋਣਾਂ ਨੇ ਆ ਭੱਜਿਆ ਕਰਨਾ।
ਪਤਲੇ ਬੰਦੇ ਨਾਲ ਕਰ, ਹੁਣ ਤਾਂ ਉਹ ਵੀ ਪਤਲਾ ਵਾ।
ਆ ਜਾਂਦੀ ਹੈ ਗੁਰਦੀਪ ਬਣੀ ਬਾਬੀ ਨਾਲ ਅਮਨ ਭੈਣ ਵੀ, ਉਹ ਦੂਜੀ ਨੇ ਵੀ ਆਣਾ, ਮੋਟੀ ਨੇ ਵੀ ਬਾਹਰੋਂ।
ਯਾ ਤਿੰਨੇ ਭੈਣਾਂ ਵੇਖੀ ਅੱਕੜ ਬੱਕੜ ਬੰਬੇ ਵੋ ਅੱਸੀ ਨੱਬੇ ਪੂਰੇ ਸੌ।
ਤਿੰਨੇ ਭੈਣਾਂ ਵੇਖੀ ਵਾਕ ਕਰਦੀਆਂ। ਹਾਂ, ਆ ਜਾਂਦਾ ਈ, ਆ ਜਾਂਦਾ ਈ ਮੁੰਡਾ ਜਿਮ ਲਾਉਣ, ਸਾਢੇ ਦਸ ਵਜੇ ਉੱਠ ਪਿਆ ਕਹਿੰਦੇ ਮੇਰੇ ਵੀਰੋ।
ਉਹ ਜਾਂਦਾ ਹੀ ਜਿਮ ਲਾਉਣ, ਉਹ ਜਾਂਦਾ ਹੀ। ਤੇ ਆਇਓ ਜੀ, ਚੱਲੀਏ ਜੀ, ਗੁਰਦੀਪ ਨੇ ਝਾੜੂ ਚੱਕ ਲਿਆ, ਆਜੋ ਚੱਲੀਏ, ਤੁਹਾਨੂੰ ਦਿਖਾਈਏ ਮਾਹੌਲ। ਆਓ ਜੀ ਚੱਕੀਏ, ਆਹ ਗੁਰਦੀਪ ਝਾੜੂ ਚੱਕ ਲਿਆ।
ਹੈ ਆ ਆ એનર્ਜੀ ਆ ਗਈ, એનર્ਜੀ।
ਸਾਰੀ ਬੀਬੀ ਆ ਜਾ, ਇਹ ਗੱਲ ਗਲਤ ਗਲਤ ਗੱਲ। ਇੱਥੇ ਸਾਫ਼ ਕਰ, ਸਾਫ਼ ਤਾਂ ਕਰ।
ਪਾਣੀ ਦਿਖਾਇਆ ਇੱਕ ਸੌ ਪਹਿਲਾਂ।
ਆ ਮੇਨ ਐਂਟਰੈਂਸ ਵੇਖੋ ਜੀ, ਆਹ ਪੱਥਰ ਲਾਇਆ ਆਪਾਂ,
ਲਓ ਵੀ ਵੇਖੋ ਜੀ, ਵੇਖ ਵੇਖੋ ਵੀ ਵੇਖ ਸਾਡਾ
ਮਾੜਾ ਸਾਫ਼ ਕਰਨੀ
ਸਾਰੀ ਮੈਂ ਕਿੰਨੀ ਵਾਰੀ ਕਰ ਲਿਆ ਮੈਂ
ਪੱਥਰ।
ਗੁਰਦੀਪ।
ਝਾੜੂ ਮਾਰਨਾ ਆਪਦੇ।
ਫੱਟੀਆਂ ਚੱਕੀ ਆਉਂਦੀ ਆਪਾਂ।
ਹਾਂ, ਫਟੀਆਂ ਫੁੱਟੀਆਂ ਚੱਕਦੇ ਆ। ਐਂਟਰਸ ਵੇਖ ਕਿੰਨੀ ਸੋਹਣਾ ਲੱਗਦਾ ਨਾ ਇਹ।
ਇਹ ਕੋਈ ਗੱਲ ਨਹੀਂ, ਫਾਈਨਲ ਟੱਚ ਉਦੋਂ ਦਿੱਤਾ ਜਾਏਗਾ ਜਦੋਂ ਮਾੜਾ ਤੇਜ਼ਾਬ ਮਾਰ ਕੇ।
ਅਸੀਂ ਜੀ ਇਸ ਕਮਰੇ 'ਚ ਆਏ, ਇਸ ਕਮਰੇ 'ਚ ਵੜਨ ਲੱਗੇ ਜੀ ਸਾਰੇ ਜੀ ਅੱਜ।
ਹਾਲੇ ਤੁਸੀਂ ਝਾੜੂ ਹੀ ਮਾਰੋ। ਅੱਜ ਹੀ ਅਸੀਂ ਨਵੇਂ ਕਮਰੇ ਦਾਖਲ ਹੋ ਜਾਓ।
ਤੇ ਇਹਦੇ ਵਿੱਚ ਬਸ ਆਹ ਵੇਖੋ ਜੀ, ਆਹ ਮੇਜ਼ ਸਾਡਾ ਉਵੇਂ ਸੀਗਾ ਤੇ ਇਹ ਅੱਜ ਤੇ ਉਹ ਬਲਾਈ ਜੀ ਲਾ ਦੇਣਗੇ ਕਿਉਂਕਿ ਸਾਡੇ ਕੱਪੜੇ ਉਦਾਂ ਹੀ ਪਏ ਆ। ਆਹ ਵੇਖੋ ਅਲਮੀਰਾ।
ਨਹੀਂ, ਇਹ ਸਾਡੇ ਲੱਕੜ ਵਾਲਿਆਂ ਦੀ ਵਾਕਈ ਵਿੱਚ ਸਿਫਤ ਆ, ਕਿਉਂਕਿ ਉਹਨਾਂ ਨੇ ਸਾਡਾ ਘੱਟੋ ਘੱਟ ਜ਼ਿਆਦਾ ਨਹੀਂ ਕਿਉਂਕਿ ਸੱਠ ਤੋਂ ਸੱਤਰ ਪਰਸੈਂਟ ਖਰਚਾ ਲੱਕੜ ਦਾ ਨਵੀਂ ਦਾ ਬਚਾ।
ਹਾਂ, ਆਹ ਉਵੇਂ ਫਿੱਟ ਕਰਦੀ ਸਰਮੈਕਾ ਨਵਾਂ ਲਾਇਆ ਸਾਡਾ।
ਆ ਤੁਸੀਂ ਸਾਡੇ ਡੋਰ ਵੇਚ ਸਕਦੇ ਆ, ਠੀਕ ਆ, ਬਣੀ ਹੋਈ ਆਹ ਅਲਮਾਰੀ ਵੇਚ ਸਕਦੇ ਆ।
ਜਿਹੜੇ ਬੰਦ ਹੁੰਦੇ ਆ ਇੰਨੇ ਕ
ਬਈ ਉਹ ਤਾਂ ਹਾਂ, ਨਹੀਂ ਨਹੀਂ, ਉਹ ਤਰੀਕੇ ਨਾਲ ਲੋਕ ਲੱਗਣ ਵਾਲੇ ਹੁੰਦੇ
ਚੈੱਕ ਕਰ, ਉਵੇਂ ਹੀ ਬਣ ਗਈ ਮਿੱਤਰਾ। ਨਹੀਂ ਕੋਈ ਕੱਪੜਾ ਲਿਆਓ, ਇਹਦੇ ਵਿੱਚ ਐਰਕੀ ਮਾਰ ਦਈਏ ਮੜਾ ਜਿਹਾ।
ਤੇ ਕੱਪੜਾ ਮਾਰਨਾ ਹੀ ਪੈਣਾ।
ਲਓ ਜੀ,
ਵੇਚ ਸਕਦੇ ਆ ਤੁਸੀਂ।
ਆਜੋ ਇੱਧਰ ਜ਼ਿਆਦਾ ਭਾਰਾ ਵਾ।
ਹੁਣ ਮਤਲਬ ਇਹਨੂੰ ਕੱਪੜਾ ਪਾ ਕੇ ਨਾ, ਕੱਪੜਾ ਰੱਖ ਕੇ ਇਹਨੂੰ ਬੰਦ ਕਰ ਦਾਂਗੇ ਡੋਰ ਨੂੰ, ਚੱਕ ਦਾਂਗੇ ਇਹਨੂੰ।
ਰੱਖਾਂਗੇ ਹਾਂ, ਜੇ ਇਹਨੇ ਆਪਣੇ ਬੂਟ ਨਾ ਰੱਖਣ ਦੇ ਤੇ ਇੱਕ ਡਰਾ ਵੇਖ ਲੈ ਜੇ ਇੱਕ ਚ ਆਪਣੇ ਹੋਣਗੇ, ਜੇ
ਆਪਾਂ ਉਸੇ ਵਾਲੇ ਕਮਰੇ ਤੋਂ ਬਾਹਰ ਆਏ ਨਾ, ਜੇ ਇਹਨੇ ਕੋਈ ਗੱਲ ਆਖੀ ਤੇ
ਸ਼ਾਂਤ ਸ਼ਾਂਤ, ਮਾੜਾ ਜਿਹਾ ਸ਼ਾਂਤ ਸ਼ਾਂਤ।
ਨਾ ਰੱਖਣੇ ਤੇ ਫਿਰ ਨਹੀਂ ਐਵੇਂ ਸ਼ਾਂਤ ਆ।
ਇੱਥੇ ਲਿਆਣ ਕੇ ਬਹਿ
ਬੁੱਗੇ, ਜਿਹੜੇ ਮੇਰੇ ਜੋੜੇ ਲੱਭੇ ਤੂੰ ਚੱਕ ਲੈਣੇ ਆ ਤੇ ਆਪਾਂ ਅੰਦਰ ਲੈ ਦੂਜੇ ਬੰਨੇ ਲਿਜਾਣੇ, ਚੰਗਾ? ਤੂੰ ਮੇਰੇ ਜੋੜੇ ਛੱਡੀ ਨਾ।
ਨਹੀਂ ਜੀ। ਤਾਂ ਵੀ ਤੁਹਾਡਾ ਲੱਭ ਗਿਆ।
ਆ ਲੈ ਕਿਉਂ ਆ ਚੱਕ ਚੱਪਲਾਂ, ਐ ਲੈ ਐ ਲਿਆਣੀਆਂ ਚੱਕ ਚੱਕ ਇਹ ਚੀਜ਼ਾਂ
ਆ ਮੇਰੀਆਂ ਜਿਹੜੀਆਂ ਪਾਈ ਖੜਾ ਹੈ।
ਜੁਵੀ ਦੀਆਂ ਮੇਰੀਆਂ, ਚੱਲ ਤੇਰੀਆਂ ਕਿੱਥੇ ਦੀਆਂ।
ਆ ਦੋਵੇਂ ਚੱਕੋ।
ਇਹ ਇੱਧਰ ਲਾਉਣੇ ਇਹਨਾਂ ਦੇ ਵਿੱਚ ਆਪੇ ਉਹ ਫਸਾ ਦੇਣਗੇ।
ਐ ਖਾਣ ਨੂੰ ਨਹੀਂਗਾ, ਝਾੜੂ ਫੜ। ਮੈਂ ਫੇਰ ਚੱਕੋਗੇ ਤੇ ਝਾੜੂ ਲਾਉਂਗੀ।
ਜਾ ਪਹਿਲਾਂ ਬੂਟ। ਰੁਕ ਜਾ ਹੁਣ।
ਗੁੱਗੂ, ਜਿਹੜੇ ਬੂਟ ਤੇਰੇ ਪਸੰਦ ਦੇ ਆ ਉਹ ਕੱਢ ਲੈ, ਬਾਕੀ ਸਾਰੇ ਦੇ ਦੇਣੇ।
ਐਵੇਂ ਦੇ ਦੇਣੇ ਆ, ਉੱਥੇ ਰੱਖੋ, ਮੇਰੇ ਮੁੰਡੇ ਨੂੰ ਪੂਰੇ ਆਉਂਦੇ ਆ ਆਰਾਮ ਨਾਲ।
ਅੱਛਾ, ਆਉਂਦੇ ਆ, ਚੱਲ ਵਧੀਆ ਫਿਰ ਤੇ।
ਦੋ ਛੇ ਜੋੜੇ,
ਚਲੋ
ਬਸ ਦੋ ਜੋੜੇ ਗੁੱਗੂ ਦੇ।
ਨਹੀਂ, ਦੋ ਨਹੀਂ, ਚੱਕ ਚੱਕ ਰੱਖੋ ਉੱਥੇ ਬਾਹਰ। ਮੋਟਾ ਖੋਲੀ ਓਏ, ਅਲਮਾਰੀ ਖੋਲੀ।
ਦੋ ਹੀ ਮਸਾਂ ਚੱਕੇ ਆ ਤੇ ਅਲਮਾਰੀ ਖੋਲ ਆ।
ਆ
ਇੱਕ ਮਿੰਟ, ਬੂਹਾ ਬੰਦ ਕਰ ਦੇ।
ਪਹਿਲਾਂ ਬੂਹਾ ਬੰਦ ਕਰੋ, ਪਹਿਲਾਂ ਆ ਬਾਹਰ।
ਐ ਗੁਰਦੀਪ ਨੂੰ ਦੀਦੀ ਨਿੱਕੀ ਹੁੰਦੀ ਦਾ ਸਾਈਕਲ ਆ।
ਆ ਜੇ ਕੱਢ ਲਾ ਲੈ ਜਾ, ਲੈ ਜਾ ਬਾਹਰ।
ਚੱਕ ਕੇ ਗੁਰਦੀਪ ਦੀ ਨਿੱਕੀ ਹੁੰਦੀ ਦਾ। ਆਇਆ ਬਈ।
ਨਿੱਕੀ ਹੁੰਦੀ ਦਾ ਵੀ ਐਡਾ ਪੈਰ ਛੋਟਾ ਨਹੀਂ ਸੀ ਇਹਦਾ, ਹਾਥੀ ਜਿੱਡੇ ਪੈਰ ਆ ਉਹਦੇ, ਐਵੇਂ ਨਾ ਕਿਤੇ ਕਹਿ ਦੀ ਕਿਤੇ। ਆ ਆ ਰੱਖ ਸਾਈਡ ਤੇ, ਰੱਖ ਸਾਈਡ ਤੇ ਆਪਣੇ ਬੂਟ ਐ ਕੱਢ ਸਾਈਡ ਤੇ ਰੱਖਣ ਨੂੰ ਫੜੋ।
ਲੈ ਗਏ ਆ, ਲੈ ਕੇ ਜਾ ਸਾਈ ਕੋਟ ਵੇ ਆ ਬਣਾ ਆ ਆ ਕੇ ਲੱਕੜ ਵਾਲੇ ਆ ਲੈ ਕੇ ਜਾ ਆਪਦਾ।
ਆ ਪਹਿਲਾਂ ਤੁਸੀਂ ਖਲਾਰਾ ਸਾਂਭ ਕੇ ਗਏ ਆ ਜਿਹੜੇ ਆ ਗਏ ਹੁਣ।
ਉਹ ਪਾਇਆ ਮੈਂ ਖਲਾਰਾ, ਉਹ ਵੇਖੋ।
ਪਤਾ ਸਤਿ ਸ੍ਰੀ ਅਕਾਲ ਨਾਲੇ।
ਨਹੀਂ ਕਿ ਬਕਸੇ ਤੇ ਸਾਰੇ ਢੇੜ ਪਧੇੜ ਕੇ ਸੁੱਟੇ ਪਏ, ਸਾਰਾ ਕੁਝ ਕੀਤਾ ਪਿਆ।
ਕਿਹੜੇ
ਖਲਾਰਾ ਤੁਸੀਂ ਕੀ ਸਾਂਭਿਆ ਕਰੋ, ਇਹ ਗਲਤੀਆਂ।
ਮਾਂ ਬੈਠੇ ਵੇਖੋ ਕਿੰਨੇ ਸੋਹਣੇ ਲੱਗਦੇ ਆ ਭਾਈ, ਉਹ ਵੇਖ ਕਿੰਨੇ ਸੋਹਣੇ ਲੱਗਦੇ ਬੈਠੇ ਵੇ।
ਤੇ ਫਿਰ ਮੈਂ ਤਾਂ ਬਹਿਣਾ ਹੀ ਸੀ, ਹੁਣ ਮੈਂ ਨਹੀਂ ਥਾਂ ਹੈਗਾ ਤੇ ਮੈਂ ਤਾਂ ਬਹਿਣਾ ਹੀ ਸੀ।
ਨਵੀਆਂ
ਉੱਤੇ ਸਾਡੇ ਤੇ ਕਾਫੇ ਵੱਧ
ਗੱਗੂ ਰੇ ਦੀ ਆ ਮੈਨੂੰ ਲੱਗਦਾ।
ਨਵੀਆਂ ਜੁੱਤੀਆਂ ਟੈਗ ਵੀ ਨਹੀਂ ਲਾਇਆ, ਵਿੱਚ ਹੀ ਪਈਆਂ ਵਿਚਾਰੀਆਂ। ਪਾ ਕੇ ਵੀ ਵੇਖੀਆਂ, ਪਾ ਕੇ ਵੇਖੋ ਭੈਣ ਜੀ, ਤੁਸੀਂ ਜੁੱਤੀਆਂ ਪਾਈਆਂ ਹੋਈਆਂ, ਨਵੀਆਂ ਜੁੱਤੀਆਂ, ਟੈਗ ਵੀ ਨਹੀਂ ਲਾਏ।
ਆ ਦੇ ਦੀ ਯਾਰ।
ਇਹ ਦੇ ਦੇ ਯਾਰ ਤੂੰ, ਅਸੀਂ ਕੋਈ ਨਹੀਂ।
ਇਹ ਕਿਹੜਾ ਤੁਹਾਡੇ ਆਉਣੇ ਆ?
ਓਏ ਨਹੀਂ, ਇਹ ਇੱਕ ਬਾਹਰ ਲਾ ਦੇਣੀ ਹੈ, ਸਪੈਸ਼ਲ ਅਲਮਾਰੀ ਬਣਾ ਦੇਣੀ ਹੈ। ਕਈ ਵਾਰੀ ਵੀਰ ਭਰਾ ਸਾਡੇ ਕੋਲ ਹੀ ਹੋ ਕੇ ਤਿਆਰ ਹੋਣ ਆ ਜਾਂਦੇ ਆ, ਉਹਨਾਂ ਨੂੰ ਨਵੀਆਂ ਜੁੱਤੀਆਂ ਨਾਲ ਪ੍ਰੋਵਾਈਡ ਕਰਾ ਦਿਆ ਕਰਾਂਗੇ। ਉਹ ਕੱਪੜੇ ਵੀ ਐਵੇਂ ਦੇ ਕੱਢਣੇ ਕੱਢ ਸਕਦਾ ਜਿਹਦੇ ਤਿਆਰ ਹੋ ਕੇ ਬੰਦਾ ਵਧੀਆ ਪਾ ਕੇ ਜਾ ਸਕੇ।
ਹਾਂ ਸਹੀ।
ਕੋਈ ਨੋ ਬਿਗ ਡੀਲ ਆ।
ਮੈਂ ਵੀ ਤੁਹਾਨੂੰ ਪੁੱਛਣ ਲੱਗਾ ਸੀ ਉਧਰ ਜਦ ਲੱਗਾ ਸੀ।
ਇਹ ਤਾਂ ਲਾਇਆ ਹੋਇਆ ਵੀ ਅੰਦਰੋਂ ਨਾ ਮਤਲਬ ਪਤਾ ਨਹੀਂ ਲੱਗਦਾ ਸ਼ੀਸ਼ਾ ਲੱਗਾ, ਕਈ ਵਾਰੀ ਬੰਦਾ ਵੀ ਇਹ ਤੋਂ ਸਿੱਧਾ ਹੀ ਨਾ ਲੰਘ ਜੇ, ਪਤਾ ਲੱਗੇ ਕ੍ਰਾਸ ਹੈ ਲੱਗਾ ਹੈਗਾ ਸ਼ੀਸ਼ਾ ਇੱਥੇ।
ਅੱਛਾ। ਠੀਕ ਆ। ਮੈਂ ਤੁਹਾਨੂੰ ਉਧਰ ਪੁੱਛਣ ਲੱਗਾ ਸੀ, ਇਹ ਕਾਹਤੋਂ ਲਾਉਂਦੇ ਆ?
ਇਹ ਨਹੀਂ, ਉਹ ਸ਼ੀਸ਼ੇ ਕਰਕੇ ਲਾਈ ਜਾਂਦੇ,
ਪੂਰੀ ਆ ਗਈ।
ਇਹ ਬੰਦਾ ਆਰ ਪਾਰ ਹੀ ਨਾ ਹੋ ਜੇ ਕਿਤੇ ਕਵੇ ਇਹ ਅਦ੍ਰਿਸ਼ਟ ਦੀਵਾਰ ਹੈ।
ਹਾਂ।
ਇੱਕ ਮੰਮੀ ਆ ਦੇ।
ਲੈ ਮਾੜਾ ਰੱਖ ਲਾ ਕੋਈ ਜੁੱਤੀ ਇਹਦੀ ਕੋਈ।
ਐ ਓਏ ਕੱਢ ਦੇਗਾ
ਆਹ ਆਹ ਤਾਂ ਪੁਰਾਣੀ ਆ, ਆਹ ਤਾਂ ਨਵੀਂ ਆ।
ਇਹ। ਵੈਸੇ ਤੁਹਾਨੂੰ ਮੈਂ ਦੱਸਦਾ, ਵੱਡੇ ਪਰਿਵਾਰ ਹੋਣ ਦਾ ਬੜਾ ਫਾਇਦਾ ਵਾ ਕਿ ਬਈ ਕੋਈ ਵੀ ਕੰਮ ਕਰਨਾ ਤੁਸੀਂ, ਤੁਹਾਨੂੰ ਸਾਰੇ ਪੰਜ ਤੋਂ ਸੱਤ ਮਿੰਟ ਹੀ ਲੱਗਦੇ ਆ, ਕੰਮ ਤੁਹਾਡਾ ਹੋ ਜਾਂਦਾ, ਕਿਉਂਕਿ ਸਾਰਾ ਟੱਬਰ ਹੀ ਜੁੱਟ ਕੇ ਪੈ ਜਾਂਦਾ ਵਾ।
ਬਾਹਰੋਂ ਕੋਈ
ਆ ਵੀ ਆਪਣੀਆਂ ਹੀ ਆ ਬੁੱਗੇ, ਆ ਵੀ ਆਪਣੀਆਂ ਹੀ ਆ।
ਇਹ ਨਹੀਂ, ਅੰਦਰ ਪਈਆਂ ਆਪਣੀਆਂ।
ਅੱਛਾ, ਆਪਣੀਆਂ ਹੋਰ ਆ, ਚੱਲ ਠੀਕ ਆ, ਕੋਈ ਗੱਲ ਨਹੀਂ।
ਇਹ ਗੱਗੂ ਵੀਰੇ ਦੀਆਂ।
ਗੁੱਗੂ ਦੀਆਂ ਵਾ।
ਓਕੇ ਮੰਮੀ ਜੀ, ਸਮਝ ਗਏ।
ਤੈਨੂੰ ਕਿੱਥੋਂ ਲੱਭਣਾ ਸੀ? ਇਹ ਤਾਂ ਇਹਨਾਂ ਨੇ ਦੂਜੀ ਅਲਮਾਰੀ ਦੇ ਵਿੱਚ ਵਾੜਿਆ ਹੋਇਆ ਸੀ। ਹੋਰ
ਰਾਸ਼ਨ ਪਾਣੀ ਵਾਹਵਾ ਜੋੜਿਆ ਪਿਆ ਇਹਦੇ ਵਿੱਚ ਵੀ। ਅੱਛਾ ਅੱਛਾ ਮਾਲ ਹੈਗਾ, ਛਾਂਟੀ ਮਾਰ ਕੇ ਵੇਖ ਲੈਨੇ, ਕੋਈ ਕੰਮ ਦੀ ਚੀਜ਼ ਕੱਢ ਲਾਂਗੇ।
ਇਹ ਕੰਮ ਦੀਆਂ ਹੀ ਆ ਸਾਰੀਆਂ, ਕੰਮ ਦੀਆਂ ਹੀ ਆ।
ਹੈਂ ਆ ਐ ਸਾਰਾ ਟੱਬਰ ਹੀ ਲੈ ਗਿਆ ਕਹਿੰਦੇ ਮੇਰੇ ਵੀਰਿਓ। ਹੌਲੀ ਹੌਲੀ ਖੁਰਚਣ ਖੁਰਚਣ ਲੱਗ ਪਿਆ ਜੀ। ਇਹ ਕੰਮ ਜਿਹੜਾ ਵਾ ਇਹਨਾਂ ਨੇ ਆਪ ਹੀ ਕਰ ਲੈਣਾ, ਕਹਿੰਦੇ ਸਫਾਈ ਸਫਾਈ ਕਰਨ ਵਾਲਾ। ਤੇ ਆ ਵੀ ਪਿਆ, ਮੈਂ ਲਿਆਵਾਂ ਬਾਹਰੋਂ, ਨਹੀਂ ਸਰਫਣਾ ਧੋਈ ਦਈਏ ਤੇ ਅੰਦਰ ਟਕਾ ਕੇ। ਆਪ ਨੂੰ ਕਿਹੜਾ ਆਪਦੇ ਹੱਥ ਪੈਰ ਨਹੀਂ ਕੰਮ ਕਰਦੇ, ਕੱਲਾ ਖਾ ਰੋਟੀਆਂ ਖਾਣ ਤੇ ਹੀ ਆ ਜ਼ੋਰ ਦਿੱਤਾ ਆ। ਤੇ ਬਸ ਆ ਬਹਿ ਗਈਆਂ ਹੁਣ ਦੋਵੇਂ ਬੀਬੀ। ਵੇਖ ਸਕਦੇ ਆ ਤੁਸੀਂ ਬਈ ਇਹ ਢਾਈ ਕੁਇੰਟਲ ਵਜਨ ਚੱਕ ਲੈਂਦਾ ਮੇਜ਼, ਇੰਨਾ ਮਜ਼ਬੂਤ ਆ। ਕਿਉਂਕਿ ਤੇ ਤੁਸੀਂ ਵੇਖ ਸਕਦੇ ਆ ਵਜਨ ਕਿੰਨਾ ਜ਼ਿਆਦਾ ਮੰਮੀ ਦਾ ਤੇ ਗੁਰਦੀਪ ਦਾ। ਤੇ ਫਿਰ ਵੀ ਗੱਗੂ ਵੀ ਭਲਾ ਨਾਲ ਬਹਿ ਜੇ, ਭਲਾ ਇਹਨਾਂ ਦੀ ਤੀਜੀ ਭੈਣ ਇੱਕ ਹੋਰ ਨਾਲ ਆਣ ਕੇ ਬਹਿ ਜੇ, ਫਿਰ ਵੀ ਇਹ ਟੇਬਲ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ। ਤੂੰ ਵੀ ਬਹਿ ਜਾ ਨਾਲ ਜਾ ਕੇ। ਕੀ ਕਹਿਣਾ ਚਾਹੋਗੇ ਤੁਸੀਂ ਇਸ?
ਅਮਨ ਨੇ ਇੱਕ ਨਵੀਂ ਚੀਜ਼ ਦੱਸੀ ਆ। ਚਲੋ ਵਿਆਹੀ ਵਰੀ ਗਈ ਨਾ, ਹੁਣ ਅਕਲ ਵਾਲੀਆਂ ਗੱਲਾਂ ਕਰਦੀ ਐ ਇਹ।
ਹਾਂ ਜੀ, ਉਹ ਮੜਿਆ ਹੁਣ ਇਹਦੀ ਸੱਸ ਇਹਨੂੰ ਸਿਆਣੀਆਂ ਗੱਲਾਂ ਦੱਸਦੀ ਹੁਣ।
ਮੈਨੂੰ ਲੱਗਦਾ ਇਹਨੂੰ
ਨਹੀਂ ਜੀ, ਮੈਨੂੰ ਪਹਿਲਾਂ ਵੀ ਪਤਾ ਸੀ, ਮੈਂ ਘਰੇ ਪੋਚੇ ਲਾਉਂਦੀ ਰਹੀ ਆ।
ਕਹਿੰਦੀ ਨਵੇਂ ਘਰ 'ਚ ਲੂਣ ਪਾ ਕੇ ਲਾਉਣਾ ਚਾਹੀਦਾ ਪੋਚਾ, ਪਤਾ ਨਹੀਂ ਕਾਹਤੋਂ, ਕਿ ਉਹਦੇ ਨਾਲ ਨੈਗੇਟਿਵਿਟੀ ਨਹੀਂ ਜਾਂਦੀ। ਅਮਨ ਦੇ ਕੋਲ ਪੋਜ਼ਿਟਿਵ।
ਪੋਜ਼ਿਟਿਵ ਵਾਈਬਸ, ਨਵੀਂ ਵਾਈਬਸ, ਨਿਊ ਵਾਈਬਸ ਆਉਂਦੀਆਂ ਕਹਿੰਦੀ ਉਹਦੇ ਨਾਲ, ਤੇ ਜਿਹੜੀਆਂ ਓਲਡ ਵਾਈਬਸ, ਨੈਗੇਟਿਵ ਵਾਈਬਸ ਉਹ ਨਹੀਂ ਆਉਂਦੀਆਂ ਘਰ ਦੇ ਵਿੱਚ।
ਹਾਂ, ਉਹ ਚੱਲੀ ਪੋਚਾ ਲੈ
ਪੋਚਾ ਲੈ ਕੇ ਜਾਂਦੀ ਹੋਈ ਸਾਡੀ ਪੋਚੇ ਵਾਲੀ। ਓ ਮਾਈ ਗॉड, ਐ ਨਹੀਂ ਕਹਿਣਾ ਕਿਸੇ ਨੇ ਵੀ।
ਪੋਚੇ ਵਾਲੀਏ।
ਓ ਕੰਮ ਵਾਲੀ ਓ ਮੱਕੇ ਕੀ ਲਓ ਜੀ।
ਉਹ ਯਾਰ, ਇਸ ਕਮਰੇ ਨਾਲ ਸਾਡੀਆਂ ਜੁੜੀਆਂ ਨੇ ਯਾਦਾਂ ਤੇ ਉਹ ਖਤਮ ਹੋਣ ਜਾ ਰਹੀਆਂ।
ਹਾਂ,
ਬਸ ਆਹ ਵੇਖੋ ਮੇਰੇ ਕੱਪੜੇ ਕਿਹੜੇ ਹਿਸਾਬ ਨਾਲ ਪਏ ਆ, ਚੈੱਕ ਕਰ। ਚੱਲ ਕਿੰਨਾ ਚੱਕੀਏ ਯਾਰ, ਪਹਿਲਾਂ ਪੱਗਾਂ ਲੈ ਚੱਲੀਏ। ਚੱਕ ਫੜਾ ਪੱਗਾਂ ਆ, ਇਦਾਂ ਇਕੱਠੀਆਂ ਜੋੜ ਤੈਅ ਲਾ ਲਾ ਕੇ ਰੱਖਦੇ ਆ ਉੱਥੇ, ਮੰਮੀ ਕੋਲ ਲੈ ਜਾਂਦੇ ਆ।
ਆਏ ਓਏ, ਲੋਕਾਂ ਨੂੰ ਤਿੰਨ ਰੰਗ ਨਹੀਂ ਲੱਭਦੇ, ਗੱਗੂ ਨੂੰ ਰੰਗ ਪਰੰਗਿਆ ਹੋਇਆ ਫਿਰਦਾ। ਲਓ ਵੀ ਪੱਗਾਂ ਦਾ ਢੇਰ ਗੱਗੂ ਨਹੀਂ ਲੈ ਕੇ ਜਾਂਦੇ ਹੋਏ ਮੰਮੀ ਜੀ ਦੇ ਕੋਲ। ਮੰਮੀ ਜੀ ਤਿਆਂ ਅੱਧਿਆਂ ਦੀਆਂ ਲੱਗੀਆਂ ਹੋਈਆਂ, ਅੱਧਿਆਂ ਦੀਆਂ ਲਾ ਦਿਓ, ਠੀਕ ਆ ਕਿ ਨਹੀਂ? ਦੱਬ ਦਿਓ ਖੇਲੇ। ਪਿੰਕ ਸਾਲਟ ਪਾਉਣਾ ਲੈ, ਟਾਟਾ ਦਾ ਨਮਕ ਚਿੱਟਾ ਨਾ ਚੱਲੂ, ਹੁਣ ਤੂੰ ਪਿੰਕ ਸਾਲਟ ਪਾਉਣਾ ਵੇਖੀ।
ਜਦੋਂ ਬੰਦਾ ਲੱਗਦਾ ਉਦੋਂ ਤਾਂ ਰੋਂਦਾ।
ਪਿੰਕ ਸਾਲਟ ਹੀ ਵਾਲਾ ਜਾ ਲੈ ਕੇ ਆ।
ਲੈ ਇਹ ਹੱਡ ਫੈਂਟਸੀ ਆ। ਹਾਂ ਲੈ ਜਾ ਲੈ ਜਾ ਉਧਰ ਨੂੰ। ਇਹ ਤਾਂ ਸਿੱਧੀਆਂ ਜਾ ਕੇ ਟੰਗਣੀਆਂ ਹੀ ਆ ਨਾ, ਪਰ ਉਹ ਪਹਿਲਾਂ ਕੱਪੜਾ ਦਾ ਮਰਾਲਾ ਯਾਰ ਅਲਮਾਰੀ ਦੇ ਵਿੱਚ। ਨਹੀਂ ਮਾਰਿਆ ਨੇ, ਇੱਥੇ ਰੱਖ ਦੇ ਬਾਹਰ ਹੀ, ਮੰਮੀ ਕੋਲ ਇੱਕ ਵਾਰੀ ਰੱਖ ਦੇ। ਐ ਪੱਗਾਂ ਦੀਆਂ ਤਿਆਂ ਲੱਗ ਚੁੱਕੀਆਂ ਨੇ, ਤੁਸੀਂ ਵੇਖ ਸਕਦੇ ਹੋ। ਆਏ ਓਏ ਆਏ ਓਏ, ਨਿੱਕੀ ਜੀ ਲਾਤੀ ਓਏ।
ਉਹ ਹੁਣ ਆਪ ਕਹਿੰਦੀ ਇੱਥੇ ਪੋਚਾ ਲੱਗਾ, ਇੱਧਰ ਹੋਇਆ।
ਆਹਾ, ਓ ਮਾਈ ਗॉड, ਪਿੱਛੇ ਹਟ ਗਏ ਬਈ, ਟਿੱਡੀ ਹੋਣੀ ਆਪ ਲੱਗੇ ਹੀ। ਨਹੀਂ ਨਹੀਂ, ਫਰਸ਼ ਤਾਂ ਸੋਹਣੀ ਕੱਢਤੀ, ਐਵੇਂ ਕਹਿ ਦਿਆਂ। ਨਹੀਂ ਠੀਕ ਹੈ ਫਰਸ਼।
ਉਹ ਮੈਂ ਮਾਰਿਆ ਕਹਿੰਦੀ ਮੈਂ ਮਾਰ।
ਉਹ ਸਾਹ ਵੀ ਚੜ ਗਈ, ਉਹ ਚੱਕ ਮੋਟੋ ਨੂੰ।
ਸਮਾਨ ਲਿਆਓ ਚੁਕਾ ਕੇ, ਸਮਾਨ ਜਿਹੜਾ ਲਿਆਉਣ ਵਾਲਾ ਬੋਟਲ ਆ ਜੀ। ਆਏ ਓਏ ਆਓਏ, ਪੱਗਾਂ ਦੇ ਲਾ ਦਿੱਤੇ। ਕੰਮ ਵਾਲੀ ਦਾ ਤਾਂ ਸਾਰੇ ਹੀ ਜ਼ੋ- ਉਹ ਮਤਲਬ ਅਮਨ ਦਾ ਤਾਂ ਸਾਰੇ ਹੀ ਜ਼ੋਰ ਲਵਾਤਾ ਤੇ ਕੋਈ ਹਾਲ ਆ ਦੱਸ। ਤੂੰ ਚੱਕ ਦੇ ਤਾਂ ਚੰਗੀ ਤਰ੍ਹਾਂ ਟੰਗ ਦੇ ਚੰਗਾ।
ਟੰਗਣ ਲੱਗਾ ਜਿਹੜਾ ਤੇ ਉਹ ਲੈ।
ਹਾਂ, ਲਿਆ ਉਹਨੂੰ ਕਹ ਸ਼ਰਟਾ ਛੋਟਾ, ਫਿਰ ਉਹ ਵਿਚਾਰੀ ਖੜੀ ਇੱਥੇ ਮੂੰਹ ਵੱਲ ਵੇਖੀ ਜਾਂਦੀ ਆ।
ਤੇ ਤੂੰ ਜਾਵੜਾ ਤੇ ਤੋਂ ਜਾਇਆ ਨਹੀਂ ਜਾਂਦਾ।
ਬੋਲਦੀ ਬਹੁਤ ਕੌੜਾ ਹੈ। ਆਹਾਂ, ਚੱਕ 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 ਲੈ ਕੇ ਚੱਲ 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 ਚੱਲ, ਸਮਾਨ ਲੈ ਕੇ ਚਲੋ। ਆ ਘੋੜੀ ਵੀ ਕਰੋ ਸਾਈਡ ਤੇ ਬਈ, ਆ ਵੀ ਚੱਕੋ ਫੱਟਾ ਜਾ ਵੀ ਸਾਈਡ ਤੇ ਕਰ ਦਿਓ ਪਾਸੇ ਆਸੇ ਸਾਰਾ ਸਮਾਨ। ਗੱਗੂ ਚਲੋ ਚਲੋ ਚਲੋ। ਐ ਜੀ ਭਾਜੀ ਬਲੂ ਸਟਾਰ ਵਾਲੇ ਪਾਉਂਦੇ ਆ, ਕਹਿੰਦੇ ਐ ਨਹੀਂ ਠੀਕ ਆ, ਐ ਨਾਈਸ ਆ। ਰੱਖੋ ਰੱਖੋ ਸਮਾਨ ਇਧਰ ਆਦਾ ਟਿਕਾ ਕੇ, ਐ ਟਿਕਾ ਕੇ ਟਿਕਾ ਕੇ ਉੱਤੋਂ ਜੇ ਲਾਵੇਂ ਨਾ ਕਰ, ਠੀਕ ਹੈ ਨਾ? ਤੈਨੂੰ ਹੰਬੜਾ ਲੈਣ ਝਾੜੂ ਮਾਰਨਾ ਨਹੀਂ ਸਿਖਾਇਆ। ਵਾਹ ਚਾਹੀਏ ਲੈ ਜਾਓ ਬਈ ਚੱਕ ਕੇ ਸਾਰਾ ਸਮਾਨ ਲਿਆਓ, ਲਿਆਓ ਸਮਾਨ ਲਿਆਓ ਸਾਰਾ, ਪਹੁੰਚੋ ਅੰਦਰ। ਲੈ ਜਾ ਲੈ ਜਾ ਖਿੱਚ ਕੇ ਪਰੇ ਨੂੰ ਸਾਰਾ ਸਮਾਨ ਕੂੜਾ ਬੜਾ ਆ। ਠੀਕ ਆ, ਜ਼ੋਰ ਨਾ ਮਾਰ, ਪਤਾ ਲੱਗੇ ਭਲਵਾਨਾਂ ਦੀ ਧੀ ਖੁਰਾਕ ਖਾਧੀ ਆ। ਹੈਂ ਆ ਠੀਕ ਆ, ਬੌਕਰੀ ਮੁੜੀ ਜਾਂਦੀ ਆ। ਉਹਦਾ ਤਾਂ ਭੁਜੀਆ, ਭੁਜੀਏ ਦੇ ਉੱਤੇ ਨਿੰਬੂ, ਉੱਤੇ ਹੈ ਨੀ ਉੱਤੇ ਦਸ ਗੰਢੇ, ਟਮਾਟਰ, ਮਿਰਚਾਂ, ਪੁਦੀਨਾ। ਭੁਜੀਆ ਉਦੋਂ ਖਾਣਾ ਵੰਨ ਸਵੰਨਾ, ਹੁਣ ਤੇਰੇ ਤੋਂ ਪੱਥਰ ਨਹੀਂ ਚੱਕਿਆ ਜਾਂਦਾ।
ਜੀ ਕਰਦੀ ਆ।
ਆ ਕੰਮ ਰੀ ਹੱਥ ਕੰਬਦੇ ਆ, ਠੰਡ ਲੱਗਦੀ, ਜੇਬਾਂ ਹੀ ਪੈ ਜਾਂਦੇ ਆ। ਬਾਬਾ ਗੱਲ ਹੀ ਨਹੀਂ ਸੋਚੇ, ਕੰਮ ਹੀ ਨਹੀਂ ਕੋਈ ਪਤਾ। ਚੱਲ ਚੱਲ ਕੱਢ ਇਹਨੂੰ ਵੀ ਬਾਹਰ ਕਰ, ਚੱਲ ਤੂੰ ਵੀ ਨਾਲ ਹੀ ਕਹਿ, ਤੂੰ ਕੀ ਕਰਦਾ ਵਾ, ਤੂੰ ਵੀ ਚੱਲ ਨਾਲ ਵੀਰ, ਇਹ ਨਹੀਂ ਕੰਮ। ਹਾਲੇ ਤਾਂ ਸਮਾਨ ਹੀ ਕੋਈ ਨਹੀਂ ਟਿਕਾਇਆ, ਕੋਈ ਸਮਾਨ ਨਹੀਂ। ਆ ਜਾ ਆ ਜਾ, ਕੋਈ ਨਹੀਂ, ਸਮਾਨ ਤਾਂ ਚੱਕ ਕੇ ਲਿਆਉਣਾ ਪੈਣਾ। ਚਲੋ ਚਲੋ ਅੱਗੇ ਲੱਗੋ, ਇਹ ਕੋਈ ਲਿਹਾਜ਼ ਨਹੀਂਗਾ। ਹਾਂ ਭਾਲਦੇ ਵੇਲ ਆ ਉਧਰ ਵੇਚ ਸਕਦੇ ਆ ਤੁਸੀਂ। ਸਨੋਵਰ ਕਾ ਹਲਵਾਈ ਵੀ ਆ ਚੁੱਕਾ ਏ। ਮੰਮੀ ਹੋਣੀ ਬੈਠੇ ਗੱਲਾਂ ਬਾਤਾਂ ਕਰੀ ਜਾਂਦੇ, ਗੱਗੂ ਹੋਣੀ ਸਾਰੇ ਚਾਚੇ ਹੋਣੀ ਬੈਠੇ ਆ। ਲਓ ਵੀ ਸਨੋਵਰ ਦੇ ਵਿਆਹ ਦੀ ਸਮੱਗਰੀ ਲਿਖਦੇ ਹੋਏ ਹਲਵਾਈ ਸਾਹਿਬ, ਮੰਮੀ ਜੀ ਮਗਰ ਤਹਿ ਲਾਉਂਦੀ ਹੋਈ ਕੱਪੜਿਆਂ ਦੀ।
ਸਰੋਂ ਦਾ ਤੇਲ ਇੱਕ
ਇਹ ਕਾਹਦੇ ਵਾਸਤੇ ਸਮੱਗਰੀ ਲਿਖਣ ਦਾ ਜੀ?
ਇਹ ਤੁਹਾਡਾ ਹੈਗਾ ਆਪਣਾ ਚਾਰ ਪਾਉਣਾ ਬੱਕਰੇ ਦਾ ਜੀ।
ਓ ਮਾਈ ਗॉड, ਬੱਕਰੇ ਦੇ ਚਾਰ ਵਾਸਤੇ। ਓ ਹੋ ਹੋ ਨਾਈਸ। ਚਲ ਐ ਹੈਲਥ ਕੌਨਸ਼ੀਅਸ ਵੀ ਹੋਣਾ ਚਾਹੀਦਾ, ਸਿਆਲਾਂ ਦੇ ਵਿੱਚ ਖਾ ਲੈਣਾ ਚਾਹੀਦਾ ਇਹੋ ਜਿਹੀਆਂ ਚੀਜ਼ਾਂ ਮਾੜੀਆਂ ਮੋਟ ਕਿ ਨਹੀਂ। ਵੀਰ ਜੀ ਕੀ ਕਹਿਣਾ ਚਾਹੋਗੇ ਤੁਸੀਂ? ਹਲੇ ਮਾੜਾ ਜਿਹਾ ਉਪਾਧੀ ਦੇ ਥੱਲੇ ਹੋ ਮਾੜੇ ਜਿਹਾ ਹਲੇ ਹਨਾ, ਹੈੱਡ ਸ਼ੈਫ ਬਣੇ ਨਹੀਂ ਤੁਸੀਂ ਹਲੇ। ਹਾਂ ਨਹੀਂ, ਨਾਲ ਰਹੋਗੇ ਫਾਦਰ ਸਾਹਿਬ ਦੇ ਫੇਰ ਹੀ ਹੈੱਡ ਸ਼ੈਫ ਬਣੋਗੇ। ਉਹ ਵੇਲਾ ਲਿਖੀ ਆਉਂਦੇ ਹੀ ਹੈ।
ਮੀਟ ਮਸਾਲਾ ਦੋ ਡੱਬੀਆਂ।
ਲੈ ਵੀ ਬੀਬੀਆਂ ਸਮਾਨ ਹੁਣ ਹੌਲੀ ਹੌਲੀ ਚੱਕ ਚੱਕ ਲਈ ਜਾਂਦੀਆਂ ਵਾ।
ਸਲਾਈਡਰ ਵਾਲੀ ਚੱਕ ਤਾਂ ਲਿਆਈਏ ਨਾ ਇੱਕ ਵਾਰ।
ਚੱਕ ਕੇ ਤਾਂ ਲਿਆਉਣੀ ਪੈਣੀ। ਆਓ nice nail cutter, thank you.
ਪੈਰ ਕੱਟ ਦੇ ਨੋ, ਪੈਰ ਕੱਟੋ।
ਪੈਰ ਨਹੀਂ ਕੱਟਣੇ, ਨਹੁੰ ਕੱਟਣੇ ਆ। ਪੈਰ ਵੱਢ ਕੇ ਜਾਵਾਂਗੇ ਕਿੱਥੇ? ਠੀਕ ਹੈ ਨਾ, ਬਾਹਲੀ ਤੇਜ਼ ਨਾ ਬਣਿਆ ਕਰ ਤੂੰ।
ਪਰ ਹੁਣ ਇੱਕ ਚੀਜ਼ ਦਾ ਘਾਟਾ ਪੈ ਗਿਆ।
ਕਾਹਦਾ?
ਉਹ ਉੱਥੇ ਤਾਂ ਕੁਦਰਤੀ ਤੌਰ ਤੇ ਤਾਂ ਪਹਿਲਾਂ ਜਦੋਂ ਅਲਮਾਰੀ ਫੁੱਲ ਸੀ, ਹੁਣ ਸਮਾਨ ਰੱਖਿਆ ਇਹ ਅੱਧੀ ਰਹਿ ਗਈ, ਪਤਾ ਨਹੀਂ ਕੱਪੜੇ ਚੋਰੀ ਕਰਨ ਲੱਗੇ।
ਹਾਂ, ਇਹ ਕੀ ਗੱਲ ਹੋ ਗਈ? ਅੱਧੀ ਕਿਵੇਂ ਰਹਿ ਗਈ ਮਤਲਬ?
ਇਹ ਤਾਂ ਇੰਨੀਆਂ ਕੀ ਸ਼ਰਟਾਂ ਆਈਆਂ ਸੀ ਤੇ ਆਹ ਪੱਗਾਂ ਤਾਂ ਚੱਲ ਆਲਮੋਸਟ ਪੂਰੀਆਂ ਹੀ ਹਨਾ।
ਹਾਂ, ਸਮਾਨ ਥੋੜਾ ਹੋ ਗਿਆ, ਖਾਨੇ ਖਾਲੀ ਹੋ ਗਏ, ਖਾਨੇ ਖਾਲੀ ਹੋ ਗਏ।
ਤੇ ਲੈ ਯਾਰ ਖਾਨੇ ਖਾਲੀ ਹੋਏ ਪਏ ਆ, ਸਮਝੋ ਬਾਹਰ ਹੋ ਗਈ।
ਓਹੋ, ਸਮਾਨ ਥੋੜਾ ਗੱਗੂ ਆਪਣੇ ਕੋਲ। ਚੱਲ ਕੋਈ ਨਹੀਂ, ਹੌਲੀ ਹੌਲੀ ਭਰ ਲਾਂਗੇ, ਭਰ ਲਾਂਗੇ ਹੌਲੀ ਹੌਲੀ।
ਪੂਰੇ ਬਹੁਤ ਆ ਯਾਰ, ਅਲਮਾਰੀ ਤੁੰਨੀ ਪਈ।
ਇੱਧਰ ਦੱਸ ਤੂੰ ਹੈਂ।
ਉਧਰ ਆ ਕੇ ਪੱਥਰ ਵਿਖਾਈ, ਪਾਲੇ ਪਾਸੇ ਜਾ ਕੇ।
ਆਓ ਨਾਈਸ।
ਕਿਵੇਂ ਲੱਗਾ ਪੱਥਰ? ਪੱਥਰ ਕੈਸਾ ਲਗਾ ਆਪਕੋ? ਇਹ ਹੈ
ਲਓ ਵੇ, ਓਏ ਆ ਪੁਰਾਣੀ ਪਾਈ ਅੱਜ ਕਿਤੇ ਕੱਢ ਕੇ ਫੇਟੀ ਬਹੁਤ ਕੀਤੀ ਪਈ ਆ। ਟਾਈਟ ਟਾਈਟ, ਓ ਟਾਈਟ ਟਾਈਟ। B M W ਦੀ ਲੈ ਟੋਪੀ ਐ, ਨਾਈਕੀ ਦੀ ਹੁੱਡੀ, ਐਡੀਡਾਸ ਦਾ ਐ ਲੋਅਰ। ਥੱਲੇ ਕੀ ਪਾਇਆ ਵੀਰ ਜੀ ਬੂਟਾਂ 'ਚ? ਬੂਟਾਂ ਦਾ ਕਿਹੜਾ ਬ੍ਰਾਂਡ ਆ?
ਅਰਮਾਨੀ,
ਅਰਮਾਨੀ।
ਅਰਮਾਨੀ, ਐਡੀਡਾਸ, ਨਾਈਕੀ ਤੇ ਪਿਊਮਾ, ਬੀਐਮ।
ਨਾਲ ਹੱਥ 'ਚ ਚਾਬੀ ਕਾਹਦੀ ਆ? ਕਰੋਲਾ ਦੀ ਕਿ ਮਰੂਤੀ ਦੀ?
ਹਾਂ, ਤੇ ਹੁਣ ਸੰਤਰੀ।
ਐ ਸੰਤਰੀ ਦਹਿਸ਼ਤ ਆ ਬਈ, ਦਹਿਸ਼ਤ।
ਆ ਚੁੱਕੇ ਆ, ਜੋ ਕਰਨਾ ਗੱਲਬਾਤ ਇਹਨਾਂ ਨਾਲ ਕਰ ਲਾ। ਕਿੱਦਾਂ
ਆਜੋ ਘਰੇ ਕਰਦੇ ਕਰਦੇ, ਮੈਂ ਥੋੜਾ ਕਰਦੀ ਹੁਣ।
ਕੁਛ ਨਹੀਂ ਪਤਾ, ਵਾਕਈ ਇਹਨੂੰ ਕੁਛ ਵੀ ਨਹੀਂ ਪਤਾ।
ਉਹ ਯਾਰ ਹੁਣ ਸਿਆਣੇ ਬੰਦੇ ਕਰਦੇ ਨੇ, ਮੈਂ ਐਵੇਂ ਵਿੱਚ ਗਈ ਜਾਂ
ਨਹੀਂ, ਆਪਾਂ ਉੱਧਰ ਜਾ ਕੇ ਬਹਿ ਕੇ ਗੱਲਾਂ ਕਰਦੇ।
ਉਹ ਗੱਲ ਕਰਨੀ ਹੈ, ਤੁਹਾਨੂੰ ਪਤਾ ਹਨਾ। ਆਹੋ, ਘਰੇ ਹੀ ਹੋਣੇ, ਮੰਮੀ ਤਾਂ ਘਰੇ ਹੀ ਆ, ਆਪੇ ਕਰ ਲੈਣੀ, ਦਾਦੀ ਵੀ ਘਰੇ ਹੀ ਸਾਰੇ।
ਤੇ ਚਲੋ ਬਈ ਚੱਲਦੇ ਆ ਤੂੰ।
ਧਿਆਨ ਨਾਲ ਸਹੀ ਕਰ ਗੱਗੂ ਇਹਨੂੰ।
ਹਾਏ, ਖੂਨ ਨਿਕਲ ਆਇਆ।
ਕਿੱਥੋਂ?
ਹਾਏ ਓਏ,
ਆਵੇ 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 ਆਵੇ, ਦੰਦ ਕੱਢਦੀ ਨਾਲ। ਆਵੇ ਆਵੇ ਆਵੇ, ਚਲੋ।
ਤੇਰੇ ਨਾਲ ਹੀ ਖਿੱਚਿਆ ਗਿਆ ਟੰਗਰ ਜਿਹਾ, ਅਕਲ ਨਹੀਂ ਹੈਗੀ ਇਹਨੂੰ, ਬਦਤਮੀਜ਼ ਜਿਹਾ।
ਉਹੀ ਤਾਂ ਗੱਲ ਆ।
ਗੱਦਾ ਚੱਕ ਕੇ ਯਾਰ, ਚਲੋ ਗੱਦਾ।
ਚਲੋ, ਗੱਦਾ ਨਹੀਂ, ਦੂਜਾ ਬੈੱਡ ਵੀ ਚੱਕ ਲਿਆ, ਉਹ ਵੀ ਲਾ ਲਓ ਪਹਿਲਾਂ ਭਰਾਵਾ, ਗੱਦਾ ਫੇਰ ਲਿਆਇਓ।
ਵੇਖ ਲਾ।
ਇਧਰ ਇਹ ਓਏ ਬਾਹੁਬਲੀ।
ਹਾਏ ਟੰਗਰ ਜਿਹਾ, ਸ਼ੁਕਰ ਹੈ ਮੈਂ ਇੱਧਰ ਰਹਿ ਗਈ। ਹਾਏ।
ਛੱਡ ਦੇ ਕੰਮ ਤੇ ਮੋਚ ਆ ਗਈ, ਛੱਡ ਦੇ ਗੁਰਦੀਪ ਦੀ ਕੰਮ।
ਆਪਾਂ ਛੱਡੇ, ਆਪਾਂ ਤਾਂ ਚੱਲੇ ਜੇ ਕੁਛ ਆਏ ਕੁਛ।
ਹੁਣ ਨਹੀਂ ਆ ਬੈੱਡ ਲਿਜਾਣੇ ਆ ਕਿ ਕਿਹੜੇ ਲਿਜਾਣੇ ਆ?
ਇਹਨੂੰ ਕਿ ਇਹ ਵੀ ਜਾਣੇ ਆ।
ਇਹਨੇ ਭਰਾਵਾ ਸਮਾਨ ਬਹੁਤ ਭਰਿਆ ਗੱਗੂ, ਵੇਖ ਲਈ। ਲੋ ਵੀ ਧਾਕੇ ਗੱਗੂ, ਉਹ ਆਪ ਹੀ ਤਿਲਕਦਾ, ਸਲਿੱਪਾਂ ਕੱਢਦੇ ਫਿਰਦੇ ਆ। ਗੱਲਾਂ ਦੇ ਗਾਲੜੀ ਹੈਗੇ ਆ।
ਕਰਦੇ ਕਰਾਉਂਦੇ ਕਾਕਾ ਹੈਗੇ ਨੀ ਦੋਵੇਂ ਭਰਾ।
ਆ ਚੱਲ ਖਿੱਚ ਲੋ ਬਾਹਰ ਯਾਰ, ਖਿੱਚ ਲੋ, ਖਿੱਚ ਲੋ।
ਹਾਏ, ਇੱਧਰ ਨੂੰ ਕਰਨਾ, ਉੱਧਰ ਨੂੰ ਕਰਨਾ।
ਆ ਬੂਹਾ ਨਾ ਖੁੱਲੇ ਇਹਨੂੰ, ਇਹ ਨਹੀਂ ਖੁੱਲਦਾ ਭਰਾਵਾ, ਇਹਨੂੰ ਨਾ ਟੈਨਸ਼ਨ ਲੈ, ਐਵੇਂ ਰੌਲਾ ਜ਼ਿਆਦਾ ਪਾਇਆ। ਲੈ ਲੈ ਕਰੋ ਸਿੱਧਾ, ਸਿੱਧਾ ਕਰ ਦੋ, ਪਲਾਈ ਟੁੱਟ ਜਾਣੀ, ਸਿੱਧੀ ਕਰ ਦੋ, ਸਿੱਧਾ ਕਰ ਦੋ। ਚੱਕ ਲੈ ਮਨੇ ਥੱਲੋਂ ਹੱਥ, ਜ਼ੋਰ ਨਹੀਂ ਹੈਗਾ। ਲੈ ਵੇਖ ਲੈ, ਚੱਕ ਲੋ ਹੁਣ, ਮੋਢਿਆਂ ਤੇ ਤੋਲ ਦੋ ਓਏ, ਮੋਢਿਆਂ ਤੇ ਤੋਲ ਲੋ ਕੋ ਯਾਰ।
ਚਲੋ ਵੀ ਚੱਕ ਲਿਆ ਵੀ। ਇੱਧਰ ਗੱਗੂ ਆ ਦੇ ਅੱਗੇ ਦੋ ਬੰਦੇ ਆ। ਠੀਕ ਆ ਵੀ, ਲੈ ਚਲੋ ਉੱਥੇ ਉੱਧਰ ਤੱਕ। ਓਏ ਆ ਬਾਹਰ ਨੂੰ ਧੱਕ ਕੇ ਲਿਆਓ ਨਾ ਚਿਰ। ਚੰਗਾ ਤੁਸੀਂ ਹੌਲੀ ਹੌਲੀ ਚੜਿਓ, ਧਿਆਨ ਨਾਲ, ਇਕੱਠੇ ਬਰਾਬਰ ਪੈਰ ਰੱਖ ਕੇ। ਸਹੀ ਆ, ਸਹੀ ਆ। ਉੱਥੋਂ ਫੇਰ ਟੇਢਾ ਕਰਨਾ ਪੈਣਾ ਥੋੜਾ ਜਿਹਾ ਬਸ। ਗੱਗੂ ਘੁਮਾ ਕੇ, ਘੁਮਾ ਕੇ, ਘੁਮਾ ਕੇ। ਉਹ ਵਿਚਾਰੀ ਕੱਲੀ ਧੱਕੇ ਲਿਆਉਂਦੀ ਦੱਸ। ਆ ਗਿਆ, ਆ ਗਿਆ ਤਾਂ ਸਿੱਧਾ ਸਿੱਧੇ ਬਾਹਰ ਆ ਜਾਣਾ। ਉਹ ਧਿਆਨ ਨਾਲ ਥੱਲੋਂ ਚੱਕ ਕੇ, ਚੱਕ ਕੇ, ਚੱਕ ਕੇ, ਚੱਕ ਕੇ, ਚੱਕ ਕੇ, ਚੱਕ ਕੇ।
ਨਿਕਲ ਆਉਣਾ ਹੀ ਸੌਖਾ ਹੀ।
ਇਹ ਉਹ ਐ ਨਾ ਉਹਦੇ ਉਹ ਡਿਜ਼ਾਈਨ ਜਿਹਾ ਨਹੀਂ ਬਣਿਆ ਹੋਇਆ, ਉਹਦੇ ਡਿਜ਼ਾਈਨ ਜਿਹਾ ਬਣਿਆ ਸੀ।
ਸਾਫ ਨੂੰ ਕੀ ਹੈ ਜਿਹੜਾ ਮਨ ਚੱਕੋ ਇਧਰੋਂ ਚੱਕ ਬੱਬੂ।
ਫਿਰ ਕਹਿੰਦੀ ਉੱਥੇ ਗੰਦ ਪਊਗਾ।
ਨਹੀਂ ਚੱਕੋ ਇਹਨੂੰ ਸਾਫ ਨੂੰ ਤਾਂ ਕੁਛ ਨਹੀਂ ਹੋਇਆ।
ਚੱਕ ਆਪਣੇ
ਚੱਕੋ, ਚੱਕੋ।
ਚੱਕੋ ਆਪ ਦੋਵੇਂ ਭਰਾ ਕੱਛਾ ਹੱਥ ਤੇ।
ਚਲੋ ਚਲੋ, ਹੱਥ ਪਾਓ।
ਚੱਲ ਚੱਲ।
ਚੱਲ ਚੱਕ ਗਿੰਦਰ ਇੱਕ ਸਾਈਡ ਤੋਂ।
ਗਿੰਦਰ ਤੂੰ ਚੱਕ ਲੈ।
ਗਿੰਦਰਾ ਚੱਕ ਲੈ ਏ, ਥੱਲੋਂ ਹੱਥ ਪਾ ਕੇ।
ਦੋ ਦੋ ਲੱਗ ਜਾਣੇ ਆ।
ਚੱਕਿਆ ਗਿਆ ਬਾ, ਠੀਕ ਆ। ਨਹੀਂ ਹੌਲਾ ਹੀ ਆ, ਰਹਿਣ ਦੇ ਐਵੇਂ ਹੁਣ ਅਮਨ ਹੱਥ ਪਾਈ ਜਾਂਦੀ ਆ, ਐਵੇਂ ਹੱਥ ਪਾਈ ਜਾਂਦੀ ਹੁਣ ਝਟਕ ਪਹਿਲਾਂ ਇਹ ਤਾਂ ਚੱਕਿਆ ਨਹੀਂ ਜਾਂਦਿਆ
ਚੱਲ ਚੱਲ ਅਗਲਾ ਕਰੀਏ ਆਪਾਂ। ਹਾਂ
ਤੇ ਮੈਂ ਲੈ ਛੱਡਤਾ।
ਆ। ਛੱਡ ਦੇ ਬਸ, ਜਾਣ ਦੇ।
ਫੜ।
ਉਹ ਬੱਸ ਹੋ ਗਈ।
ਮੇਰੇ ਤੇ ਭਾਰਾ ਨਹੀਂ ਚੱਕਿਆ ਜਾਣਾ, ਤੈਨੂੰ ਪਤਾ ਹੀ ਆ।
ਉਹ ਗੁਰਿੰਦਰ ਦੀ, ਉਹ ਗੁਰਿੰਦਰ ਦੀ ਵਿਚਾਰੇ ਜੀਭ ਨਿਕਲ ਗਈ ਬਾਹਰ ਚਕਾਓ ਦੇ ਨਾਲ।
ਗੱਦਾ ਘੱਟ ਹਿਲਦਾ ਤੇ ਆਪ ਜ਼ਿਆਦਾ ਹਿਲਦਾ। ਉਹ ਉਧਰ ਲੈ ਕੇ ਆਉਣੀ ਸੀ ਉਧਰ। ਉਹ ਨਹੀਂ, ਉਧਰ ਲਿਆ ਲਿਆ ਲਿਆ, ਉਹ ਸਾਹਮਣੇ ਕਮਰੇ 'ਚ।
ਨਹੀਂ, ਬੈੱਡ ਨਹੀਂ ਆਇਆ ਅਜੇ, ਬੈੱਡ ਲਿਆਓ।
ਤੇ ਫੇਰ ਵੀ ਲਿਆਉਣੇ ਸੀ, ਲਿਆ।
ਬੈੱਡ ਚੱਕ ਲਿਆਓ ਇੱਦਾਂ।
ਲਓ ਵੀ ਟਫਨ ਦਾ ਤੁਸੀਂ ਵੇਖ ਸਕਦੇ ਹੋ ਸਾਡੇ ਘਰਦਿਆਂ ਦੀ ਕਿੰਨੀ ਉੱਚੀ ਆਵਾਜ਼ ਆ। ਇੱਧਰ ਹਲੇ ਗੇਟ ਗੂਟ ਕੁਛ ਵੀ ਨਹੀਂ ਲੱਗਾ ਹੋਇਆ, ਵੇਖ ਲੈ ਦਰਵਾਜ਼ੇ ਜਮਾਂ ਖੱਲ ਖੁੱਲੇ ਆ, ਪਰ ਇਹ ਜਿੰਨਾ ਮਰਜ਼ੀ ਉੱਚੀ ਬੋਲਣ ਇਹਨਾਂ ਦੀ ਆਵਾਜ਼ ਇੱਧਰਲੇ ਬੰਨੇ ਨਹੀਂ ਆਉਂਦੀ। ਉੱਚੀ ਬੋਲ ਕੇ ਵਿਖਾਓ, ਉੱਚੀ ਬੋਲ ਕੇ। ਆਹ ਵੇਖ ਲਓ, ਤੁਸੀਂ ਦੇਖ ਸਕਦੇ ਆ ਜਿੰਨੀ ਬਹੁਤ ਜ਼ਿਆਦਾ ਉੱਚੀ ਬੋਲ ਰਹੀ ਪਰ ਆਵਾਜ਼ ਜਮਾਂ ਵੀ ਆਪਣੇ ਤੱਕ ਨਹੀਂ ਆ ਰਹੀ। ਤੁਸੀਂ ਵੇਖ ਹੀ ਸਕਦੇ ਹੋ ਨੋਇਸ ਕੈਂਸਲੇਸ਼ਨ ਇੰਨੀ ਕੁ ਜ਼ਿਆਦੀ। ਹਾਲੇ ਵੇਖੋ ਇਹਦੇ ਵਿੱਚ ਉਹ ਵੀ ਨਹੀਂ ਲਾਇਆ ਆ, ਕੋਈ ਰੂਫ ਰਾਫ ਨਹੀਂ ਲਾਇਆ, ਕੋਈ ਸ਼ੈ ਨਹੀਂ ਲਾਈ ਹਨਾ। ਵੇਖ ਸਕਦੇ ਆ ਤੁਸੀਂ ਆ ਦੋਵੇਂ ਮੋਟੇ ਮੋਟੇ ਗਲੱਦਰੀਏ, ਇੱਕ ਪਾਂਡਾ ਆਡਾ।
ਇਹ ਟਾਈਮ ਦੀਆਂ ਅੱਜ ਰੱਖ ਦੇ ਕਮਰੇ 'ਚ।
ਉਹ ਨਵੀਆਂ ਲਿਆਂਦੀਆਂ।
ਨਵੀਆਂ ਕਿ ਬਹੁਤ ਟਾਈਮ ਦੀਆਂ ਲਿਆਂਦੀਆਂ ਹੋਈਆਂ ਇਹ ਕੁਰਸੀਆਂ, ਭਾਰਤ ਫਰਨੀਚਰ ਤੋਂ ਲਿਆਂਦੀਆਂ ਆਪਣੇ ਯਾਰਾਂ ਤੋਂ।
ਠੀਕ।
ਇਹਨੂੰ ਸਾਫ਼ ਕਰ ਲੈ ਬਾਹਰ, ਬਾਹਰ ਸਾਫ਼ ਕਰ ਲੈ, ਬਾਹਰ ਸਾਫ਼ ਕਰ ਲੈ, ਰੱਖ ਲੈ ਇੱਥੇ ਚੰਗੀ ਤਰ੍ਹਾਂ ਬੁਰਸ਼ ਨਾਲ ਸਾਫ਼ ਕਰ ਇਹਨੂੰ, ਬੁਰਸ਼ ਨਾਲ। ਦੂਜੀ ਵੀ ਚੱਕ ਲਈਏ। ਦੂਜੀ ਵੀ ਚੱਕ ਲੈ, ਫਿਰ ਮੈਂ ਸਾਫ਼ ਕਰਦਾ ਇਹਨੂੰ ਵੇਖੀ। ਆਹ ਸਾਲ ਡਰਾਈ ਕਲੀਨ ਕਰਾਉਣਾ ਪੈਣਾ।
ਹੂੰ।
ਘੱਟਾ ਹੀ ਬੜਾ ਨਾ।
ਹਾਂ, ਬਾਹਲਾ ਜ਼ਿਆਦਾ ਕਰਦਾ।
ਡਰਾਈ ਕਲੀਨ ਤੋਂ ਘੱਟਾ ਹੀ ਲੋਟ ਆਉਣਾ। ਲਓ ਜੀ, ਆਹ ਕੁਰਸੀ ਬਹੁਤ ਟਾਈਮ
ਆਹ ਕੋਠੇ ਲਾ ਦੇ ਕੁਰਸੀ ਵਿਚਾਰੀਆਂ।
ਬਹੁਤ ਟਾਈਮ ਬਾਅਦ, ਛੇ ਮਹੀਨੇ ਬਾਅਦ ਆਈ
ਹੂੰ।
ਆ।
ਇਹ ਲਾ ਦੇ।
ਇਹ ਡਰਾਈ ਕਲੀਨ ਕਰਨੀਆਂ ਪੈਣੀਆਂ ਵੇ।
ਮੰਮੀ ਡਰਾਈ ਕਲੀਨ ਸਾਰੇ ਕਰੋ।
ਉਹ ਬਹਿ ਗਈ ਹੁਣ।
ਹਾਂ ਵੇਖ ਲਓ।
ਹਾਏ,
ਆ ਮਣੀ ਸਾਫ।
ਅਜੇ ਵੀ ਇੱਕ ਵਾਰੀ ਬੈੱਡ ਦੋ ਇੱਥੇ ਸੈੱਟ ਕਰ ਲਏ ਆ, ਮਤਲਬ ਹੁਣ ਵਧਾਉਣਾ ਨਾ, ਤਿਆਰੀ ਸ਼ੁਰੂ ਆ।
ਚੱਕੋ ਇਹਨੂੰ। ਤੂੰ ਪਰੇ ਹੋ, ਟੱਕ ਦੇ ਇਹਨੂੰ।
ਹਜੇ ਇੱਕ ਨਾ ਸੈੱਟ ਹੀ ਕੀਤੀ ਆ ਥੋੜੇ ਬਹੁਤੇ।
ਲੋ ਜੀ, ਇਧਰੋਂ ਕਿੱਦਾਂ ਦਾ ਆ ਰਿਹਾ? ਵਧੀਆ ਆ ਰਿਹਾ ਕਿ ਨਹੀਂ ਬੈਠਾ?
ਬੈਠੋ ਨਾ, ਅਜੇ ਅਲਮਾਰੀਆਂ ਆਉਣੀਆਂ ਥੱਲੇ, ਆਹ ਕਰੋ।
ਓਕੇ।
ਇਧਰਲੇ ਕਮਰੇ 'ਚ ਰਹਿ ਨਹੀਂ ਅਲਮਾਰੀ ਲਾਉਣ ਹੁਣ, ਉਧਰ ਹੀ ਲਾ ਦਈਏ ਅਲਮਾਰੀ।
ਆਏ ਓਏ।
ਉਧਰ ਲਾ ਦੇਣੇ, ਇੱਧਰ ਰਹਿਣ ਦਿੰਦੇ ਆ। ਇਹਨੂੰ ਵੀ ਸਾਫ਼ ਕਰੋ, ਕਿੰਨਾ ਗੰਦਾ ਹੋਇਆ ਪਿਆ।
ਇਹ ਐਂਡ ਤੇ ਕੱਪੜਾ ਮਾਰ ਦੋ।
ਸੋ ਇਸੇ ਦੇ ਨਾਲ ਸਾਡਾ ਅੱਜ ਦਾ ਵਲੌਗ ਖਤਮ ਹੁੰਦਾ ਜੀ। ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਕਰਨਾ। ਧੰਨਵਾਦ, ਅੰਨੇਵਾਦ, ਲਵ you ਤੁਹਾਨੂੰ।